ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਤੁਸੀਂ ਵੀਡੀਓ ਵਿੱਚ ਵੇਖ ਹੀ ਲਿਆ ਕਿ ਅਸੀਂ ਬੱਚਿਆਂ ਨੂੰ ਕਿਵੇਂ ਗੁਰਬਾਣੀ ਨਾਲ ਜੋੜਨ ਦਾ ਪੂਰਾ ਯਤਨ ਕਰ ਰਹੇ ਹਾਂ। ਸੋ ਆਪਣੇ ਕੋਲ ਹਜੇ ਸਿਰਫ ਇਹੀ ਕਮਰਾ ਹੈ ਇੱਕ ਅਕੈਡਮੀ ਦੇ ਵਾਸਤੇ। ਸੋ ਕਿਉਂਕਿ ਬੱਚੇ ਵੀ ਵੱਧ ਰਹੇ ਆ ਅਤੇ ਮੈਂ ਜਿਹੜਾ ਹੈਗਾ ਆ ਹੋਰ ਵੀ ਟੀਚਰ ਰੱਖੇ ਹੋਏ ਨੇ, ਕਿਉਂਕਿ ਹੁਣ ਜਿਹੜੇ ਕੁ ਕਮਰੇ 'ਚ ਬੱਚੇ ਨੇ, ਫਿਰ ਸਾਜ਼ ਵੀ ਨੇ, ਫਿਰ ਆਪਣਾ ਪੋਥੀ ਸਾਹਿਬ ਵੀ ਰੱਖੇ ਨੇ, ਹੈ ਨਾ। ਇੱਦਾਂ ਹੀ ਸਮਾਨ, ਕਿਉਂਕਿ ਸਾਜ਼ਾਂ ਤੋਂ ਇਲਾਵਾ ਮਾਈਕ ਹੋ ਗਏ, ਹੋਰ ਚੀਜ਼ਾਂ, ਕਿਤਾਬਾਂ ਹੋ ਗਈਆਂ ਧਾਰਮਿਕ, ਇਹ ਸਭ ਕੁਛ ਰੱਖਿਆ ਹੋਇਆ। ਸੋ ਇੱਕ ਕਮਰੇ ਦੇ ਵਿੱਚ ਸਾਰਾ ਹੀ ਮੈਨੇਜ ਕਰਨਾ ਬਹੁਤ ਜ਼ਿਆਦਾ ਔਖਾ ਹੈ। ਸੋ ਮੇਰੀ ਅਰਦਾਸ ਬੇਨਤੀ ਆ ਸੰਗਤ ਸਾਹਮਣੇ ਕਿ ਆਪਣੇ ਸਿਰਫ ਆਹ ਇੰਨੀ ਕੁ ਜਗ੍ਹਾ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੀਡੀਓ 'ਚ ਵੀ ਆਹ ਸਿਰਫ ਇੰਨੀ ਜਗ੍ਹਾ ਆ ਜਿੱਥੇ ਲੈਂਟਰ ਪੈਣਾ ਆ। ਔਰ ਸੰਗਤ, ਸੋ ਮੇਰੀ ਸੰਗਤ ਦੇ ਅੱਗੇ ਇਹੀ ਬੇਨਤੀ ਅਰਦਾਸ ਆ ਵੀ ਤੁਸੀਂ ਸਿਰਫ ਜਿਹੜਾ ਹੈਗਾ ਆ ਜੋ ਲੈਂਟਰ ਦਾ ਮਟੀਰੀਅਲ ਆ, ਲੈਂਟਰ ਦਾ ਸਮਾਨ ਆ, ਸਿਰਫ ਉਸਦੀ ਸੇਵਾ ਕਰ ਦਿਓ। ਬਾਕੀ ਆਪਾਂ ਨੂੰ ਹੋਰ ਕੋਈ ਮਾਇਆ ਜਾਂ ਕੁਛ ਨਹੀਂ ਚਾਹੀਦਾ ਹੈਗਾ, ਕਿਉਂਕਿ ਜਦੋਂ ਆਪਾਂ ਜੀਵਨ ਦੇ ਵਿੱਚ ਆਪਣਾ ਮੇਨ ਮਨੋਰਥ ਸੇਵਾ ਲੈ ਕੇ ਚੱਲੇ ਹੁੰਦੇ ਹਾਂ, ਸਾਡੇ ਲਈ ਇਹ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ। ਕਿਉਂਕਿ ਜੇ ਹੁਣ ਆਪਾਂ ਕੋਸ਼ਿਸ਼ ਨਹੀਂ ਕਰਾਂਗੇ ਤਾਂ ਕੋਸ਼ਿਸ਼ ਕਰੇਗਾ ਕੌਣ? ਜੇ ਆਪਾਂ ਸਾਰੇ ਹੀ ਆਪੋ ਤਾਣ ਵਿੱਚ ਗਵਾਚੇ ਰਵਾਂਗੇ ਤਾਂ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਯੋਗਦਾਨ ਕੌਣ ਪਾਏਗਾ?
ਸੋ ਮੈਂ ਸਾਰੀ ਸੰਗਤ ਅੱਗੇ ਅਰਦਾਸ ਕਰਦੀ ਹਾਂ, ਕਿਉਂਕਿ ਸੰਗਤ ਦੇ ਵਿੱਚ ਉਸ ਅਕਾਲ ਪੁਰਖ ਦਾ ਰੂਪ ਵਸਦਾ ਹੈ। ਸੰਗਤ ਅਗਰ ਕਹਿੰਦੇ ਆ ਨਾ ਕਿ ਉਸ ਅਕਾਲ ਪੁਰਖ ਦੇ ਦਰਸ਼ਨ ਕਰਨੇ ਆ ਤਾਂ ਸੰਗਤ 'ਚ ਬਹਿ ਕੇ ਨਾਮ ਜਪ ਲਓ। ਸੰਗਤ 'ਚ ਜਪਿਆ ਹੋਇਆ ਨਾਮ ਕਈ ਗੁਣਾ ਵੱਧ ਕੇ ਫਲ ਦਿੰਦਾ ਹੈ। ਸੋ ਸੰਗਤ ਜੀ, ਆਪਦਾ ਤੁਸੀਂ ਯੋਗਦਾਨ ਦਿਓ ਤਾਂ ਕਿ ਲੈਂਟਰ ਦਾ ਜਿਹੜਾ ਕਾਰਜ ਅਕੈਡਮੀ ਦਾ ਪੂਰਾ ਹੋ ਸਕੇ। ਸੋ ਤੁਸੀਂ ਦੇਖ ਹੀ ਰਹੇ ਹੋ, ਜਦੋਂ ਮੀਂਹ ਹਨੇਰੀ ਜਾਂਦਾ, ਉਹ ਸਾਰਾ ਕਮਰੇ ਦੇ ਅੰਦਰ ਚਲਾ ਜਾਂਦਾ ਹੈ ਅਕੈਡਮੀ ਵਾਲੇ ਦੇ, ਕਿਉਂਕਿ ਛੱਤ ਨਾ ਹੋਣ ਕਰਕੇ ਜਿਹੜੀ ਧੁੱਪ ਆ ਉਹ ਵੀ ਸਿੱਧੀ ਪੈਂਦੀ ਆ ਔਰ ਸਮਾਨ ਜ਼ਿਆਦਾ ਹੋਣ ਕਰਕੇ ਸਾਰਾ ਮੈਨੇਜ ਕਰਨਾ ਬਹੁਤ ਔਖਾ ਆ, ਕਿਉਂਕਿ ਬੱਚੇ ਵੀ ਵੱਧ ਰਹੇ ਆ ਔਰ ਅੱਗੇ ਜੋ ਆਪਾਂ ਸੋਚਿਆ ਹੋਇਆ ਆ ਉਹਦੇ ਵਿੱਚ ਅਸੀਂ ਇਕੱਲਾ ਬੱਚਿਆਂ ਨੂੰ ਨਹੀਂ, ਸਾਡੀਆਂ ਭੈਣਾਂ ਨੂੰ, ਵੀਰਾਂ ਨੂੰ ਵੀ ਜੋੜਨਾ ਕਰਨਾ ਹੈ। ਸੋ ਵਾਹਿਗੁਰੂ ਸਾਰਿਆਂ ਨੂੰ ਰਾਜ਼ੀ ਰੱਖੇ। ਸੋ ਸੰਗਤ ਜੀ, ਜ਼ਰੂਰ ਤੁਸੀਂ ਜਿਹੜਾ ਸਾਡਾ ਸਾਥ ਦੇਣਾ ਹੈ ਔਰ ਸਿਰਫ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਸਿਰਫ ਸਾਡੇ ਤੱਕ ਲੈਂਟਰ ਦਾ ਹੀ ਸਮਾਨ ਪੁੱਜਦਾ ਕਰ ਦਿਓ, ਤਾਂ ਕਿ ਜਿਹੜਾ ਇਹ ਕਾਰਜ ਆ ਜੋ ਅਸੀਂ ਬੱਚਿਆਂ ਨੂੰ ਸਿੱਖੀ ਵੱਲ ਤੋਰਨ ਦਾ ਲਾਇਆ ਹੈ, ਉਹ ਪੂਰਾ ਹੋ ਸਕੇ।